ਚੁਰਾਸੀ ਜਿਹੜਾ ਵਾਪਰਿਆ, ਤੁਸੀਂ ਵੀ ਉਦੋਂ ਹੋਸ਼ ਦੇ ਵਿੱਚ ਸੀ ਪੂਰੀ, ਮੈਂ ਵੀ ਹੋਸ਼ ਹਵਾਸ ਦੇ ਵਿੱਚ ਸੀ। ਬੜਾ ਇੱਕ ਸੋਚੀ ਸਮਝੀ ਇੱਕ ਪਾਰਟੀ ਜਿਹੜੀ ਕਾਂਗਰਸ ਆ, ਉਹਨੇ ਇਹ ਖੇਡ ਖੇਡੀ ਆ, ਕਿਉਂਕਿ ਇਹਦੀ ਸਭ ਤੋਂ ਵੱਧ ਕਲੀਅਰਟੀ ਆਪਾਂ ਨੂੰ ਜੀ ਵੀ ਐਸ ਸਿੱਧੂ ਦੀ ਕਿਤਾਬ ਜਿਹੜੀ ਆ ਕਨਸਪੀਰੇਸੀ ਆਫ ਖਾਲਿਸਤਾਨ ਦੇ ਵਿੱਚ ਮਿਲ ਜਾਂਦੀ ਆ ਕਿ ਕਿਸ ਤਰੀਕੇ ਨਾਲ ਇੱਕ ਅਕਬਰ ਰੋਡ ਜਿਹੜਾ ਮੇਨ ਕੈਂਪ ਸੀ ਇਹਨਾਂ ਦਾ ਕਾਂਗਰਸੀਆਂ ਦਾ, ਇਹਨਾਂ ਨੇ ਨਰਸਿਮਹਾ ਰਾਓ ਦਾ ਹੋਮ ਮਿਨਿਸਟਰ ਸੀ, ਵੀ ਕਿਸ ਤਰੀਕੇ ਨਾਲ ਨਰਸਿਮਹਾ ਰਾਓ ਦੀਆਂ ਪਾਵਰਾਂ ਸਾਰੀਆਂ ਉਤੋਂ ਖੋਹ ਲਈਆਂ ਸੀ ਇੱਕ ਅਕਬਰ ਰੋਡ ਨੇ, ਔਰ ਉਹਨੂੰ ਗਿਣ ਮਿੱਥ ਕੇ ਵੋਟਰ ਆਈਡੀਆਂ ਕਢਾ ਕੇ ਲੀਡਰਾਂ ਨੇ, ਜਿਹੜੇ ਚਾਪਲੂਸ ਸੀ ਰਾਜੀਵ ਗਾਂਧੀ ਦੇ, ਜਿਹੜੇ ਚਾਹੁੰਦੇ ਸੀ ਵੀ ਅੱਜ ਜੇ ਅਸੀਂ ਰਾਜੀਵ ਗਾਂਧੀ ਦੇ ਨਾਲ ਮਿਲ ਕੇ ਲੋਕ ਵੱਢਾਂਗੇ, ਕਤਲ ਕਰਾਵਾਂਗੇ, ਮਾਰਾਂਗੇ, ਕੱਲ੍ਹ ਨੂੰ ਸਾਨੂੰ ਵੱਡੀਆਂ ਕੁਰਸੀਆਂ ਰਾਜੀਵ ਗਾਂਧੀ ਲੈ ਕੇ ਦਊ। ਪਰ ਉਹੀ ਲੀਡਰ ਟਾਈਟਲ ਸੀ, ਭਗਤ ਸੀ, ਸ਼ਾਸਤਰੀ ਸੀ, ਕਿੰਨੇ ਲੋਕ ਸੀ, ਇਹ ਸਾਰੇ ਇਕੱਠੇ ਹੋਏ, ਵੋਟਰ ਸੂਚੀਆਂ ਕਢਾਈਆਂ ਔਰ ਸਿੱਖਾਂ ਨੂੰ ਚੁਣ ਚੁਣ ਟਾਰਗੇਟ ਕੀਤਾ ਗਿਆ। ਜਦੋਂ ਜੀ ਵੀ ਐਸ ਸਿੱਧੂ ਕਹਿੰਦਾ ਜਾਂ ਕਿ ਰੌ ਦਾ ਆਫੀਸਰ ਹੈ, ਕਹਿੰਦਾ ਜਦੋਂ ਮੈਂ ਜਾ ਰਿਹਾ ਸੀ ਘਰ ਨੂੰ, ਸਾਡੀ ਕਾਰ ਰੋਕੀ ਕਿਸੇ ਨੇ, ਕਿਹਾ ਵੀ ਭਾਈ ਸੱਦਾ ਸਾਹਮਣੇ ਨਾ ਜਾਓ, ਵੀ ਤੁਸੀਂ ਖੱਬੇ ਨੂੰ ਮੁੜ ਜਾਓ, ਜੇ ਸਾਹਮਣੇ ਗਏ ਸਾਹਮਣੇ ਉਹ ਕੱਢ ਕੱਢ ਕੇ ਲੋਕਾਂ ਨੂੰ ਮਾਰ ਰਹੇ ਆ। ਔਰ ਸਾਡਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਇੱਕ, ਕਿਉਂਕਿ ਤੁਸੀਂ ਜਦੋਂ ਅਹੁਦੇ ਲੈਂਦੇ ਆ, ਤੁਸੀਂ ਆਪਣਾ ਸਾਰਾ ਕੁਝ ਵੇਚ ਦਿੰਦੇ ਆ ਅਹੁਦਿਆਂ ਦੇ ਚੱਕਰ 'ਚ, ਸਭ ਕੁਝ ਦਾਅ ਤੇ ਲਾਉਂਦੇ ਆ। ਉਹ ਬੈਠਾ ਆਪਣਾ ਜਿਹੜਾ ਆ ਤਮਾਸ਼ਾ ਦੇਖਦਾ ਰਿਹਾ। ਪ੍ਰੈਜ਼ੀਡੈਂਟ ਹੋਵੇ, ਫੌਜ ਦਾ ਮੁਖੀ ਹੋਵੇ, ਫੌਜ ਉਹਦੇ ਇੰਚਾਰਜ 'ਚ ਹੋਵੇ, ਸਾਰਾ ਕੁਝ ਹੋ ਕੇ ਫੌਜ ਨਹੀਂ ਲਾ ਸਕਿਆ। ਜੇ ਹੋਮ ਮਿਨਿਸਟਰ ਤੇ ਉਹ ਕਹਿੰਦੇ ਹੋਮ ਫੌਜ ਲਾਉਂਦੇ ਤਾਂ ਇਹ ਕੁਛ ਨਾ ਵਾਪਰਦਾ। ਪਰ ਜਾਣ ਬੁੱਝ ਕੇ ਇੱਕ ਮਾਈਨੋਰਿਟੀ ਨੂੰ ਸਾਰੀ ਉਮਰ ਵਾਸਤੇ ਡਰਾਉਣ ਲਈ ਇਹ ਕੰਮ ਕੀਤਾ ਗਿਆ। ਕਿੰਨੇ ਲੋਕਾਂ ਨੇ ਘਰ ਬਰਬਾਦ ਹੋਏ, ਕਿੰਨੇ ਲੋਕ ਘਰੋਂ ਬੇਘਰ ਹੋਏ, ਕਿੰਨਿਆਂ ਨੇ ਆਪਣੇ ਪੇਰੈਂਟਸ ਖੋਏ, ਕਿੰਨਿਆਂ ਨੇ ਆਪਣੇ ਗ੍ਰੈਂਡ ਪੇਰੈਂਟਸ ਖੋਏ, ਕਿੰਨਿਆਂ ਨੇ ਆਪਣੇ ਬੱਚੇ ਖੋਏ। ਇਹ ਵੀ ਸੋਚਣ ਵਾਲੀ ਗੱਲ ਸੀ ਕਿ ਏਡਾ ਵੱਡਾ ਦੁਖਾਂਤ ਸਾਡੇ ਤੋਂ ਵਾਪਰਿਆ, ਅਸੀਂ ਸਿੱਖਿਆ ਕੀ ਹੈ? ਕੀ ਅਸੀਂ ਇੱਕ ਦਿੱਲੀ 'ਚ ਇਕਜੁੱਟ ਹੋਏ?
ਅੱਜ ਵੀ ਸਾਡਾ ਅੱਧਾ ਧੜਾ ਜਿਹੜਾ ਆ ਅਕਾਲੀਆਂ ਨਾਲ, ਅੱਧਾ ਭਾਜਪਾ ਨਾਲ ਆ। ਉਹੀ ਭਾਜਪਾ, ਉਹੀ ਭਾਜਪਾ ਜਿਹੜੀ ਆ ਜਿਹਨੇ ਮਜਬੂਰ ਕੀਤਾ ਇੰਦਰਾ ਗਾਂਧੀ ਨੂੰ, ਜਿਹਨੇ ਮੁਜ਼ਾਹਰੇ ਕੀਤੇ, ਜਿਨ੍ਹਾਂ ਨੇ ਕਿਹਾ ਵੀ ਨਹੀਂ ਅਟੈਕ ਕਰੋ, ਅਟੈਕ ਬਣਦਾ, ਉਹੀ ਅਕਾਲੀਆਂ ਨੇ ਕਿਹਾ ਵੀ ਹਾਂ ਦਰਬਾਰ ਸਾਹਿਬ ਤੇ ਅਟੈਕ ਕਰੋ। ਪਰ ਸੱਚ ਸੁਣਨ ਨੂੰ ਕੋਈ ਤਿਆਰ ਨਹੀਂ, ਕੋਈ ਸਮਝਣ ਨੂੰ ਤਿਆਰ ਨਹੀਂ। ਜਦੋਂ ਸਾਨੂੰ ਬਾਰ-ਬਾਰ ਅਟੈਕ ਤੋਂ ਪਹਿਲਾਂ ਵੀ ਟੇਬਲ ਤੇ ਸੱਦਿਆ ਗਿਆ ਵੀ ਆਓ ਬਹਿ ਕੇ ਗੱਲ ਕਰੋ, ਅਸੀਂ ਗੱਲ ਕਰਨ ਨੂੰ ਤਿਆਰ ਨਹੀਂ ਹੋਏ। ਹੁਣ ਜਦੋਂ ਅਸੀਂ ਕਹਿੰਦੇ ਆ ਵੀ ਅਸੀਂ ਡੇਢ ਦੋ ਲੱਖ ਬੰਦਾ ਮਰਾ ਕੇ ਅੱਜ ਦੇ ਜਿਹੜੇ ਪੁਰਾਣੇ ਉਦੋਂ ਦੇ ਜਿਹੜੇ ਜਿਹੜੇ ਜੀਂਦੇ ਆ ਯੋਧੇ, ਉਹ ਅੱਜ ਜਦੋਂ ਕਹਿੰਦੇ ਆ ਵੀ ਟੇਬਲ ਟਾਕ ਕਰਨਾ ਚਾਹੀਦਾ ਸੀ, ਹਥਿਆਰਾਂ ਦਾ ਜੰਗ ਗਲਤ ਸੀ, ਵੀ ਉਦੋਂ ਕਿਉਂ ਨਾ ਸੋਚਿਆ ਇਹ? ਇੰਨਾ ਨੁਕਸਾਨ ਕਰਾ ਕੇ ਲੀਡਰ ਉਹ ਹੁੰਦਾ ਆ ਕੌਮ ਦਾ ਜਿਹੜਾ ਆਪਣੀ ਕੌਮ ਨੂੰ ਬਚਾਉਂਦਾ, ਨਾ ਕਿ ਮਰਾਉਂਦਾ। ਉਹ ਹੁੰਦੇ ਲੀਡਰ, ਉਹ ਹੁੰਦੇ ਜਰਨਲ, ਉਹਨਾਂ ਨੂੰ ਜਰਨਲ ਕਿਹਾ ਜਾਂਦਾ ਵੀ ਆਹ ਜਰਨਲ ਆ, ਇਹ ਜਿਹੜਾ ਹੈਗਾ ਆ ਆਪਣੀ ਕੌਮ ਨੂੰ ਬਚਾਉਂਦਾ ਆ।